1.5 ਕਰੋੜ ਦੀ ਗੱਡੀ ਬੋਲ ਕੇ ਪਾਈ ਅਮਨ ਲੋਪੋ ਨੇ ਵੀ ਸੰਦੀਪ ਨੰਗਲ ਅੰਬੀਆਂ ਵਾਲੇ ਨੂੰ ਸਨਮਾਨਿਤ ਕੀਤਾ ਜਾਊ। 1.5 ਕਰੋੜ ਦੀ ਗੱਡੀ ਨਾਲ ਮਾੜੇ ਟਾਈਮ ਨੂੰ ਵਿਚਾਰੇ ਦੀ ਡੈਥ ਹੋ ਗਈ। ਮੈਂ ਪਰਿਵਾਰ ਨੂੰ ਪੁੱਛਣਾ ਚਾਹੁੰਦਾ, ਦੇਤੀ? ਲੈ ਲਿਓ ਇਹਨਾਂ ਤੋਂ। ਇਹ ਤਾਂ ਲੱਖ 2 ਲੱਖ ਰੁਪਈਆ ਪਾ ਕੇ 50-50 ਫੋਟੋਆਂ ਪਾ ਦਿੰਦੇ ਸੋਸ਼ਲ ਮੀਡੀਆ ਤੇ। ਹੁਣ ਕਿਸੇ ਨੇ 1.5 ਕਰੋੜ ਦੀ ਗੱਡੀ ਕਦੇ ਸੁਣੀ ਨਹੀਂ। ਦੇਣੀ ਕਿਹਨਾਂ ਸੀ? ਬਲਜੀਤ ਸਿੰਘ ਸੰਧੂ ਨੇ USA ਤੋਂ। ਉਹ ਵੀ ਭਾਈ ਪੈਸੇ ਲਾਉਣਾ ਵਾ, ਉਹ ਵੀ ਕੇਸ ਤੇ ਲਾਉਂਦਾ ਸਾਡੇ ਤੇ, ਸਾਡੇ ਅਗੇਂਸਟ। ਅਸੀਂ ਕਹਿੰਦੇ ਆ ਵੀ ਹੁਣ ਤੁਸੀਂ ਗੱਡੀ ਲੈ ਲਿਓ ਇਹਨਾਂ ਤੋਂ, ਜੇ ਨਹੀਂ ਦਿੱਤੀ, ਨਹੀਂ ਪੈਸੇ ਦਿੱਤੇ ਤਾਂ ਮੰਗ ਲਓ, ਬਹੁਤ ਥੋੜਾ ਟਾਈਮ ਆ, ਇਹਨਾਂ ਨੇ ਉੱਥੇ ਵੀ ਨਹੀਂ ਖੜਨਾ। ਬਲਜੀਤ ਸਿੰਘ ਸੰਧੂ ਨਵਾਂ ਨਵਾਂ ਦਾਦਾ ਬਣਿਆ ਪੋਤਿਆਂ ਦਾ। ਮੈਂ ਦੋਖੀ ਨਹੀਂ, ਬੱਚੇ ਸਾਡੇ ਆ, ਸਾਡਾ ਸੀ ਉਹ ਕਬੱਡੀ ਦਾ ਪਲੇਅਰ ਸੀ, ਸਾਡਾ ਸਾਰਿਆਂ ਦਾ ਸੀ, ਗਲਤ ਨਾ ਜਾਣਿਓ। ਉਹਦੇ ਦੋ ਬੇਟੇ ਆ, 20-50 ਦਾਦੇ ਹੋਣੇ ਚਾਹੀਦੇ ਆ, ਸਾਰਾ ਸਮਾਜ ਦੇ ਪੋਤੇ ਆ ਉਹ। ਫਿਰ ਜਾਂ ਤਾਂ ਹੁਣ ਕਲੈਰਿਟੀ ਤੇ ਆ ਜਾਈਏ ਆਪਾਂ ਸਾਰੇ। sandeep nangal ambian ਦੇ ਦੋ ਬੱਚੇ ਨਹੀਂ, ਤਿੰਨ ਬੱਚੇ ਆ ਭਾਈ। 17 ਸਾਲ ਦੀ ਕੁੜੀ ਛੱਡ ਗਿਆ, ਲੋਕਾਂ ਦੇ ਬੱਚਿਆਂ ਨੂੰ ਪੈਨਸ਼ਨਾਂ ਲਾਉਂਦਾ ਸੀ, ਆਪਦਾ ਸਮਾਜ ਕੋਲੇ ਛੱਡ ਗਿਆ। ਉਹਨੂੰ ਵੀ ਦਿਓ 50 ਲੱਖ ਰੁਪਈਆ। ਕੱਲੀ ਮਾਂ ਪਾਲਦੀ ਆ, 17-18 ਸਾਲ ਦੀ ਕੁੜੀ ਆ, ਅਸੀਂ ਦੱਸ ਦਾਂਗੇ ਕਿੱਥੇ ਆ, ਇਹਨਾਂ ਨੇ ਨਹੀਂ ਦੱਸਣਾ। ਆ ਟੋਰਾਂਟੋ ਵਾਲਿਆਂ ਨੂੰ ਪੁੱਛ ਲਓ, ਲੱਖ ਰੁਪਈਆ ਦਿੱਤਾ, ਕੀ ਗੱਲ ਬਈ, ਉਹ ਸੰਦੀਪ ਦੀ ਕੁੜੀ ਨਹੀਂ? ਜਾਂ ਤਾਂ ਕਹਿ ਦਿਓ ਫਿਰ ਸੰਦੀਪ ਦੀ ਕੁੜੀ ਨਹੀਂ। ਮੈਂ ਦੂਜੇ ਪਾਸੇ ਨਹੀਂ ਜਾਣਾ ਵੀ ਕਿਉਂ ਹੋਇਆ, ਕੀ ਹੋਇਆ, ਤਲਾਕ ਹੋਇਆ, ਦੱਸਣ ਦਾ, ਉਹ ਸਾਰਿਆਂ ਦੇ ਹੋ ਜਾਂਦੇ ਬੱਚੇ। ਫਿਰ ਆਪਾਂ ਸੱਚਾਈਆਂ ਤੇ ਖੜਿਆ ਕਰੀਏ, ਆਪਾਂ ਜਾ ਕੇ ਬਹੁਤ ਇਲੈਕਸ਼ਨਾਂ ਹੋਰ ਗੱਲਾਂ 'ਚ ਬਹੁਤ ਬੋਲਦੇ ਹਾਂ ਆਪਾਂ। sandeep nangal ambian ਦੇ ਤਿੰਨ ਬੱਚੇ ਆ, 17 ਸਾਲ ਦੀ ਕੁੜੀ ਛੱਡ ਗਿਆ, ਕਿਸੇ ਕਬੱਡੀ ਵਾਲੇ ਨੇ ਸਾਰ ਨਹੀਂ ਲਈ। Sultan ਨੂੰ, ਖੁਸ਼ੀ ਨੂੰ ਕਹਿਣਾ ਚਾਹੁੰਦਾ, ਤੁਹਾਡੀ ਭਤੀਜੀ ਆ ਭਾਈ, ਪੈਸੇ ਜਮ੍ਹਾਂ ਕਰਾਓ, ਸੱਚ ਤੇ ਖੜੋ ਹੁਣ, ਇਹ ਮੇਰਾ ਕਹਿਣਾ। ਹੁਣ Sultan ਹੁਣੀ ਸਾਡੇ ਪਲੇਅਰ ਸੀ, ਬੜਾ ਨੁਕਸਾਨ ਕੀਤਾ ਇਹਨਾਂ ਨੇ ਬੋਲ ਬੋਲ ਕੇ ਵੀ ਪਲੇਅਰ ਨਾ ਜਾਣ। 16 ਲੱਖ ਰੁਪਈਆ ਦਿੱਤਾ, 14 ਲੱਖ ਰੁਪਈਆ ਦੋਰਾਹੇ ਦੁਕਾਨ ਤੋਂ ਪ੍ਰੀਤਮ ਭਲਵਾਨ ਚੱਕ ਕੇ ਲੈ ਕੇ ਆਇਆ ਖੇਡਣ ਦਾ। 2 ਲੱਖ ਉਹਦੀ ਗੱਡੀ 'ਚ ਪਾਇਆ, ਸੰਦੀਪ ਨੇ ਪਾਇਆ ਵੀ 2 ਲੱਖ ਰੁਪਈਆ ਦੇ ਸੁੱਖੇ, ਆਪਾਂ ਇਹਨੂੰ ਸਨਮਾਨਿਤ ਕਰਨਾ। 6 ਲੱਖ ਜੱਗੇ ਚਿੱਟੀ ਨੂੰ ਦਿੱਤਾ। ਇਹ ਕੋਈ ਲੋਕਾਂ ਤੋਂ ਇਕੱਠੇ ਕੀਤੇ ਪੈਸੇ ਨਹੀਂ, ਸੁੱਖੇ ਮਾਨ ਦੇ ਜਵਾਕਾਂ ਦੇ ਹਲਕ ਚੋਂ ਕੱਢਿਆ ਹੋਇਆ 22 ਲੱਖ ਰੁਪਈਆ।